ਬਠਿੰਡਾ ਦੇ ਥਾਣਾ ਤਲਵੰਡੀ ਸਾਬੋ ਦੇ ਅਧੀਨ ਪੈਂਦੇ ਪਿੰਡ ਜੀਵਨ ਸਿੰਘ ਵਾਲਾ ਦੇ ਨਜ਼ਦੀਕ ਖੇਤਾਂ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਨੇੜੇ ਮੋਟਰਸਾਈਕਲ ਵੀ ਡਿੱਗਿਆ ਪਿਆ ਮਿਲਿਆ ਹੈ। ਮ੍ਰਿਤਕ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਹੋਣ ਕਾਰਨ ਕਤਲ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਪੁਲਿਸ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਰਜੇਸ਼ ਸਨੇਹੀ ਬੱਤਾ ਨੇ ਦੱਸਿਆ ਕਿ ਥਾਣਾ ਤਲਵੰਡੀ ਸਾਬੋ ਦੀ ਪੁਲਿਸ ਨੂੰ ਰਾਤੀ ਤਕਰੀਬਨ 11 ਵਜੇ ਇਤਲਾਹ ਮਿਲੀ ਸੀ ਕਿ ਪਿੰਡ ਜੀਵਨ ਸਿੰਘ ਵਾਲਾ ਤੋਂ ਅੱਗੇ ਸੜਕ ਦੇ ਕਿਨਾਰੇ ਖੇਤਾਂ ਵਿੱਚ ਇੱਕ ਵਿਅਕਤੀ ਦੀ ਲਾਸ਼ ਪਈ ਹੈ ਅਤੇ ਮੋਟਰਸਾਈਕਲ ਡਿੱਗਿਆ ਪਿਆ ਹੈ। ਏਐਸਆਈ ਜਸਕੌਰ ਸਿੰਘ ਸਮੇਤ ਪੁਲਿਸ ਪਾਰਟੀ ਨੇ ਮੌਕੇ ਤੇ ਜਾ ਕੇ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਖੇਤਾਂ ਵਿੱਚ ਇੱਕ ਵਿਅਕਤੀ ਦੀ ਲਾਸ਼ ਪਈ ਸੀ, ਕੋਲ ਹੀ ਪਲੈਟੀਨਾ ਮੋਟਰਸਾਈਕਲ ਡਿੱਗਿਆ ਪਿਆ ਸੀ। ਮ੍ਰਿਤਕ ਦੀ ਪਹਿਚਾਣ ਦਰਸ਼ਨ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਭਾਗੀ ਬਾਂਦਰ ਵਜੋਂ ਹੋਈ ਹੈ। ਇਸ ਦੀ ਉਮਰ ਤਕਰੀਬਨ 40-45 ਸਾਲ ਦੇ ਕਰੀਬ ਹੈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਦੀ ਲਾਸ਼ ਤੇ ਸੱਟਾਂ ਦੇ ਨਿਸ਼ਾਨ ਸਨ, ਜਿਸ ਕਾਰਨ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਸ ਦੀ ਸੱਟਾਂ ਮਾਰ ਕੇ ਹੱਤਿਆ ਕੀਤੀ ਗਈ ਹੈ।
ਇੱਕ ਸਰ, ਰਾਤ ਇੱਕ ਮਰਡਰ ਹੋਇਆ, ਕੀ ਮਾਮਲਾ ਜੀ ਇਹ ਸਾਰਾ?
ਇਹ ਕੱਲ 18 ਤੋਂ 25 ਰਾਤ ਤਕਰੀਬਨ 11:30 ਵਜੇ ਏਐਸਆਈ ਜਸਕੌਰ ਸਿੰਘ ਨੂੰ ਜਿਹੜੀ ਹੈਗੀ ਹੈ ਸੂਚਨਾ ਜਿਹੜੀ ਹੈਗੀ ਹੈ ਮਿਲੀ ਸੀ ਕਿ ਜੀਵਨ ਸਿੰਘ ਵਾਲਾ ਪਿੰਡ ਟੱਪ ਕੇ ਬਠਿੰਡਾ ਰੋਡ ਤੇ ਇੱਕ ਜਿਹੜਾ ਹੈਗਾ ਮੋਟਰਸਾਈਕਲ ਪਲੈਟੀਨਾ ਡਿੱਗਿਆ ਹੋਇਆ ਹੈਗਾ, ਤੇ ਜਿਹਦੇ ਸਬੰਧ 'ਚ ਜਿਹੜਾ ਕਾਰਵਾਈ ਕਰਦੇ ਹੋਏ ਏਐਸਆਈ ਜਸਕੌਰ ਸਿੰਘ ਆਪਣੇ ਹਮਰਾਹੀ ਸਾਥੀਆਂ ਦੇ ਨਾਲ ਜਿਹੜਾ ਮੌਕੇ ਤੇ ਪੁੱਜਾ ਸੀਗਾ, ਤੇ ਉੱਥੇ ਆਸ-ਪਾਸ ਸਰਚ ਕਰਨ ਤੇ ਜਿਹੜਾ ਉਹਨੇ ਦੇਖਿਆ ਵੀ ਖੇਤਾਂ ਦੇ ਵਿੱਚ ਉੱਥੇ ਨੇੜੇ ਇੱਕ ਜਿਹੜੀ ਹੈਗੀ ਹੈ ਵਿਅਕਤੀ ਜਿਹੜਾ ਹੈਗਾ ਕਰੀਬ 40 ਤੋਂ 45 ਸਾਲ, ਉਹ ਜਿਹੜਾ ਹੈਗਾ ਉੱਥੇ ਡਿੱਗਿਆ ਪਿਆ ਸੀ, ਤੇ ਜਿਹਨੂੰ ਮਾਰ ਕੁਟਾਈ ਕਰਕੇ ਜਿਹੜਾ ਹੈਗਾ ਵੀ ਉਹਦੀ ਜਿਹੜੀ ਹੈਗੀ ਹੈ ਮੌਤ ਕਾਰਤ ਕਰ ਦਿੱਤੀ ਗਈ ਸੀਗੀ।
ਪਤਾ ਲੱਗਾ ਜੀ ਬੰਦਾ ਕੌਣ ਹੈ ਇਹ?
ਹਾਂ, ਇਹ ਜਿਹੜਾ ਹੈਗਾ ਹੁਣ ਵੈਰੀਫਾਈ ਹੋ ਗਿਆ ਹੈਗਾ। ਇਹ ਵਿਅਕਤੀ ਜਿਹੜਾ ਹੈਗਾ ਦਰਸ਼ਨ ਸਿੰਘ ਸਨ of Sohan Singh, ਇਹ ਜਿਹੜਾ ਵਾਸੀ ਵਾਂਦਰ ਪੱਤੀ ਭਾਗੀ ਬਾਂਦਰ ਦਾ ਰਹਿਣ ਵਾਲਾ ਹੈ, ਤੇ ਇਹਦੀ ਵੈਰੀਫਿਕੇਸ਼ਨ ਹੋ ਗਈ ਹੈ।
ਇਹ ਵੀ ਪਤਾ ਲੱਗਿਆ ਕੀ ਕਾਰਨ ਹੈ ਜੀ, ਕਿਉਂ ਹੋਇਆ ਸਾਰਾ ਕੁਝ?
ਇਹਦੇ ਵਿੱਚ ਦੋ ਤਿੰਨ ਥਿਉਰੀਆਂ ਤੇ ਦੇਖੋ ਅਸੀਂ ਕੰਮ ਕਰ ਰਹੇ ਹੈਗੇ ਆ, ਉਹ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਉਹ ਛੇਤੀ ਤੁਹਾਨੂੰ ਜਿਹੜਾ ਹੈਗਾ ਉਹ ਦੱਸ ਦਾਂਗੇ।
ਕੋਈ ਗ੍ਰਿਫਤਾਰੀ ਹੋਈ ਹੈ ਜੀ ਇਹ 'ਚ?
ਨਹੀਂ, ਹਾਲੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ ਤੇ ਉਹ ਤੁਹਾਨੂੰ ਦੱਸਿਆ ਹਾਲੇ ਚੱਲ ਰਹੀ ਹੈ ਤਫਤੀਸ਼, ਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਸੂਚਿਤ ਕਰਦਾ।